ਅੱਤ ਦੀ ਗਰਮੀ ਨੂੰ ਦੇਖਦੇ ਹੋਏ ਪੂਜਨਿਕ ਗੁਰੂ ਸੰਤ ਡਾਕਟਰ ਰਾਮ ਰਹੀਮ ਜੀ ਇੰਸਾਂ ਦੇ ਪਵਿੱਤਰ ਸਿੱਖਿਆ ਦੇ ਚਲਦੇ ਬਲਾਕ ਸਮਾਣਾ ਦੇ ਜ਼ੋਨ 1 ਦੇ ਜ਼ਿੰਮੇਵਾਰ ਸਮੂਹ ਸੰਗਤਾਂ ਵੱਲੋਂ ਪੈ ਰਹੀ ਗਰਮੀ ਨੂੰ ਦੇਖਦੇ ਹੋਏ 30 ਪਾਣੀ ਵਾਲੇ ਮਿੱਟੀ ਦੇ ਜਿਹੜੇ ਕੋਲੇ ਨੇ, ਉਹ ਪਾਰਕ ਦੇ ਵਿੱਚ ਲਗਾਏ ਗਏ ਤੇ ਮਾਨਵਤਾ ਦੀ ਕਾਰਜ ਕੀਤਾ ਗਿਆ। ਤੇ ਇਸ ਮੌਕੇ ਜ਼ੋਨ 1 ਦੇ ਪ੍ਰੇਮੀ ਸੰਗਤਾਂ ਤੇ ਮੈਂਬਰ ਰਣਜੀਤ ਸਿੰਘ ਹਿੰਸਾ ਨੇ ਜੀਵਨ ਦੇ ਹਿੰਸਾ ਦੱਸਿਆ ਕਿ ਪੂਜਨਿਕ ਗੁਰੂ ਜੀ ਦੇ ਪਵਿੱਤਰ ਸਿੱਖਿਆ ਤੇ ਚੱਲਦੇ ਹੋਏ ਜ਼ੋਨ 1 ਦੇ ਸਮੂਹ ਸੰਗਤਾਂ ਵੱਲੋਂ ਗ੍ਰੀਨ ਸਿਟੀ ਦੇ ਪਾਰਕ ਦੇ ਵਿੱਚ ਬੇਜ਼ਬਾਨ ਪੰਛੀਆਂ ਦੇ ਲਈ 30 ਜਿਹੜੇ ਪਾਣੀ ਵਾਲੇ ਕੋਲੇ ਨੇ, ਉਹ ਰੱਖੇ ਗਏ ਹਨ ਅਤੇ ਉਹਨਾਂ ਦੇ ਲਈ ਪਾਣੀ ਦਾ ਜਿਹੜਾ ਹੋਰ ਤੇ ਨਾਲ ਦਾਣੇ ਪਾਣੀ ਦਾ ਵੀ ਜਿਹੜਾ ਪ੍ਰਬੰਧ ਕੀਤਾ ਗਿਆ। ਉਹਨਾਂ ਕਿਹਾ ਕਿ ਸੰਤ ਸੰਗਤਾਂ ਵੱਲੋਂ ਹਰ ਸਾਲ ਗਰਮੀ ਨੂੰ ਵੇਖਦੇ ਹੋਏ ਪਾਣੀ ਦੇ ਕਟੋਰੇ ਜਿਹੜੇ ਹੈ ਇੱਥੇ ਲਗਾਏ ਜਾਂਦੇ ਨੇ ਤੇ ਉਹਨਾਂ ਨੇ ਕਟੋਰਿਆਂ ਦੇ ਵਿੱਚ ਪਾਣੀ ਦੀ ਸੇਵਾ ਵੀ ਕੀਤੀ। ਸੰਗਤਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਕਿਹਾ ਕਿ ਇਸ ਸੇਵਾ ਕਾਰਜ ਕਰਕੇ ਖੁਸ਼ੀ ਮਿਲਦੀ ਹੈ ਤੇ ਬੋਲ ਜਿਹੜੇ ਹੈ ਬਿਆਨ ਨਹੀਂ ਕਰ ਸਕਦੇ। ਇਸ ਮੌਕੇ ਤੇ ਸਮੂਹ ਸੰਗਤਾਂ ਨੇ ਸ਼ਾਹ ਸਤਨਾਮ ਸਿੰਘ ਗ੍ਰੀਨ ਐਸ ਫੇਅਰਵੈਲ ਕਮੇਟੀ ਦੇ ਭੈਣਾਂ ਦੇ ਵੀ ਮੌਕੇ ਤੇ ਮੌਜੂਦ ਰਹੀਆਂ ਤੇ ਉਹਨਾਂ ਵੱਲੋਂ ਵੀ ਜਿਹੜੀ ਹੈ ਅੱਜ ਆਪਣੀ ਸੇਵਾ ਕੀਤੀ ਗਈ। ਸਵੇਰੇ ਤੜਕਸਾਰ ਤੋਂ ਇਹ ਜਿਹੜੀ ਹੈ ਸੇਵਾ ਚੱਲਦੀ ਆਈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਸ ਤਰੀਕੇ ਨਾਲ ਸਾਨੂੰ ਸੇਵਾ ਮਿਲਦੀ ਹੈ, ਅਸੀਂ ਹਮੇਸ਼ਾ ਹੀ ਕਰਦੇ ਰਹਿੰਦੇ ਹਾਂ ਤੇ ਲੋਕਾਂ ਨੂੰ ਵੀ ਉਹਨਾਂ ਨੇ ਵੱਲੋਂ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਇਹ ਨੇਕ ਕੰਮ ਹੈ, ਕਰਕੇ ਬਹੁਤ ਜ਼ਿਆਦਾ ਜਿਹੜੀ ਖੁਸ਼ੀ ਮਿਲਦੀ ਹੈ ਤੇ ਪੰਛੀ ਜਿਹੜੇ ਨੇ ਉਹ ਭੁੱਖ ਪਿਆਸ ਦੇ ਨਾਲ ਵੀ ਨਹੀਂ ਮਰਦੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਧੰਨ ਸਤਿਗੁਰੂ ਤੇਰੇ ਆਸਰਾ। ਇਹ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਕੇਂਦਰ ਸਰਸਾ ਤੋਂ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ ਇਹ ਜਿਹੜੀ ਮੁਹਿੰਮ ਚਲਾਈ ਹੈ, ਇਹ ਪਸ਼ੂਆਂ ਦੀ, ਪੰਛੀਆਂ ਦੀ ਤੇ ਮਾਨਵਤਾ ਭਲਾਈ ਦੇ ਜਿੰਨੇ ਵੀ ਕਾਰਜ ਨੇ ਉਹਨਾਂ ਨੇ ਚਲਾਏ ਨੇ, ਉਹਨਾਂ ਦੇ ਅਸੀਂ ਦਿਸ਼ਾ ਨਿਰਦੇਸ਼ਾਂ 'ਤੇ ਚੱਲ ਰਹੇ ਹਾਂ ਜੀ। ਇਹ ਗਰਮੀ ਨੂੰ ਦੇਖਦੇ ਹੋਏ ਹੁਣ ਅਸੀਂ ਇੱਥੇ 30 ਆਪਣੇ ਪਿਆਲੇ ਨੇ ਜਿਹੜੇ ਜਾਨਵਰਾਂ ਦੇ ਪਾਣੀ, ਪੰਛੀਆਂ ਦੇ ਪਾਣੀ ਪੀਣ ਨੂੰ ਦੇ ਰਹੇ ਹਾਂ ਜੀ ਕਟੋਰੇ, ਤੇ ਉਹਨਾਂ ਦੀ ਮਤਲਬ ਜਿਹੜੀ ਪਿਆਸ ਹੈ ਉਹ ਬੁਝੇਗੀ ਤੇ ਉਹ ਅਸੀਸਾਂ ਦੇਣਗੇ ਸਭ ਨੂੰ। ਇਸ ਕਰਕੇ ਘਰ ਪਰਿਵਾਰ ਦੇ ਵਿੱਚ ਜਿਹੜਾ ਪਾਣੀ ਪਾਉਂਦਾ ਹੈ ਜਾਂ ਇਹ ਸੇਵਾ ਕਰਦਾ, ਉਹਨੂੰ ਖੁਸ਼ੀਆਂ ਮਿਲਦੀਆਂ ਨੇ ਜੀ। ਤਾਂ ਕਰਕੇ ਸਾਨੂੰ ਇਹ ਜਿਹੜੀ ਖੁਸ਼ੀ ਮਿਲਦੀ ਹੈ, ਇਹ ਸਾਰੇ ਕਾਰਜ ਅਸੀਂ ਤਾਂ ਹੀ ਕਰਦੇ ਹਾਂ ਜੀ ਤੇ ਪੂਜਨੀਕ ਗੁਰੂ ਦੇ ਹੁਕਮ ਦੇ ਹੀ ਚੱਲਦੇ ਹਾਂ।
ਹਾਂ, ਕੋਈ ਨਾ, ਨੋਰਮਲ ਬੋਲੋ।
ਪਰਮਿੰਦਰ ਕੌਰ ਇੰਸਾਂ।
ਪਰਮਿੰਦਰ ਕੌਰ ਜੀ, ਅੱਜ ਜਿਹੜੇ ਇਸ ਕੋਰੇ ਰੱਖੇ ਤੁਸੀਂ ਜਾਨਵਰ ਵਾਸਤੇ, ਕੀ ਕਹਿਣਾ ਚਾਹੋਗੇ?
ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਅੱਜ ਸਮਾਣੇ ਦੀ ਜ਼ੋਨ ਨੰਬਰ 1 ਦੀ ਸਾਧ ਸੰਗਤ ਸੰਤ ਪੂਜਨੀਯ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਇੰਸਾਂ ਦੀ ਪ੍ਰੇਰਨਾ ਤੇ ਚਲਦੇ ਹੋਏ ਅੱਜ ਪੰਛੀਆਂ ਦੇ ਲਈ ਕਟੋਰੇ ਅਤੇ ਪਾਣੀ ਦਾ ਅਤੇ ਦਾਣੇ ਦਾ ਪ੍ਰਬੰਧ ਕਰ ਰਹੇ ਹੈ ਤੇ ਇਹ ਉਹਨਾਂ ਦੀ ਪ੍ਰੇਰਨਾ ਦੇ ਚਲਦੇ ਹੋਏ ਅਸੀਂ ਕਰ ਰਹੇ ਹਾਂ ਤੇ 30 ਅਸੀਂ ਆਹ ਕੋਰੇ ਰੱਖ ਰਹੇ ਹਾਂ ਪਾਣੀ ਦੇ ਲਈ ਅਤੇ ਦਾਣੇ ਦੇ ਲਈ। ਤੇ ਇਹਦੇ ਨਾਲ ਸਿਰਫ ਪੰਛੀਆਂ ਦੀ ਪਿਆਸ ਹੀ ਨਹੀਂ ਬੁਝੂਗੀ, ਸਾਡੇ ਦਿਲ ਦਿਮਾਗ ਅਤੇ ਵਿੱਚ ਸ਼ਾਂਤੀ ਆਵੇਗੀ ਅਤੇ ਸਾਡੇ ਘਰ ਪਰਿਵਾਰ 'ਚ ਖੁਸ਼ੀਆਂ ਆਉਣਗੀਆਂ। ਤੇ ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਗਰਮੀਆਂ ਦੇ ਵਿੱਚ ਪੰਛੀਆਂ ਦੇ ਲਈ ਪਾਣੀ ਅਤੇ ਦਾਣੇ ਦਾ ਪ੍ਰਬੰਧ ਕਰਨਾ ਚਾਹੀਦਾ ਹੈ।
ਇਹਦੀ ਦੇਖ ਰੇਖ ਕੌਣ ਕਰੇਗਾ?
ਇਹਦੀ ਦੇਖ ਰੇਖ ਸਾਰੀ ਸਾਧ ਸੰਗਤ ਹੀ ਕਰੇਗੀ ਅਤੇ ਉਹਨਾਂ ਨੂੰ ਟਾਈਮ ਟੂ ਟਾਈਮ ਪਾਣੀ ਪਾਵਾਂਗੇ ਅਤੇ ਦਾਣਾ ਦਾ ਪ੍ਰਬੰਧ ਕਰਦੇ ਰਹਾਂਗੇ।